ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਸਾਡੇ ਵੱਲੋਂ ਕੀਤੇ ਹੋਏ ਦਾਨ ਪੁੰਨ ਬਾਰੇ, ਸਾਡੇ ਵੱਲੋਂ ਕੀਤੀ ਹੋਈ ਹੱਥੀਂ ਸੇਵਾ ਬਾਰੇ। ਕਿਉਂਕਿ ਆਪਾਂ ਬਚਪਨ ਤੋਂ ਹੀ ਆਪਣੇ ਬਜ਼ੁਰਗਾਂ, ਕਮਾਈ ਵਾਲੇ ਸੰਤ ਮਹਾਂਪੁਰਖਾਂ ਪਾਸੋਂ ਇਹ ਬਚਨ ਸੁਣੇ ਆ ਕਿ ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ, ਸਾਡੇ ਵੱਲੋਂ ਕੀਤੀ ਹੋਈ ਹੱਥੀਂ ਸੇਵਾ ਸਾਡੇ ਕੋਲ ਕਈ ਗੁਣਾ ਹੋ ਕੇ ਵਾਪਸ ਆਉਂਦੀ ਆ। ਜਿਵੇਂ ਧਰਤੀ ਦੇ ਵਿੱਚ ਬੀਜਿਆ ਹੋਇਆ ਇੱਕ ਬੀਜ ਸਾਨੂੰ ਕਈ ਗੁਣਾ ਵੱਧ ਫਲ ਦਿੰਦਾ ਹੈ ਨਾ, ਉਸੇ ਤਰ੍ਹਾਂ ਸਾਡੇ ਵੱਲੋਂ ਕੀਤੀ ਹੋਈ ਸੇਵਾ, ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ ਵੀ ਸਾਡੇ ਕੋਲ ਕਈ ਗੁਣਾ ਹੋ ਕੇ ਵਾਪਸ ਆਉਂਦਾ ਹੈ। ਇਸ ਕਰਕੇ ਸਾਨੂੰ ਦਾਨ ਪੁੰਨ ਕਰਨਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਆ। ਪਰ ਆਪਾਂ ਕਿਹੜਾ ਦਾਨ ਕਰੀਏ, ਕਿਸ ਤਰੀਕੇ ਦੇ ਨਾਲ ਕਰੀਏ ਤਾਂ ਜੋ ਸਾਡਾ ਭਲਾ ਹੋਵੇ, ਸਾਡੇ ਆਪਣਿਆਂ ਦਾ ਭਲਾ ਹੋਵੇ, ਇਹਦੇ ਬਾਰੇ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਇਸ ਵੀਡੀਓ ਦੀ ਸਿੱਖਿਆ ਸਾਡੇ ਬਹੁਤ ਕੰਮ ਆਵੇਗੀ। ਸੰਗਤ ਜੀ, ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਇੱਕ ਨਗਰ ਦਾ ਰਾਜਾ, ਜੋ ਕਿ ਬੜਾ ਹੀ ਨੇਕ ਦਿਲ ਇਨਸਾਨ ਸੀ, ਆਪਣੀ ਪਰਜਾ ਦੇ ਨਾਲ ਬਹੁਤ ਪਿਆਰ ਕਰਦਾ, ਮਨੋਂ ਚਾਹੁੰਦਾ ਸੀ ਕਿ ਉਹਦੀ ਪਰਜਾ ਸੁਖੀ ਵਸੇ, ਉਹਦੀ ਪਰਜਾ ਦੇ ਵਿੱਚ ਕੋਈ ਵੀ ਜੀ ਦੁਖੀ ਨਾ ਹੋਵੇ, ਕੋਈ ਵੀ ਗਰੀਬ ਨਾ ਹੋਵੇ। ਇਸ ਕਰਕੇ ਉਹ ਆਪਣੀ ਪਰਜਾ, ਆਪਣੇ ਨਗਰ ਵਾਸੀਆਂ ਦੀ ਤਰੱਕੀ ਦੇ ਲਈ ਕੁਝ ਨਾ ਕੁਝ ਕਰਦਾ ਰਹਿੰਦਾ। ਪਰ ਉਹਦੇ ਬਹੁਤ ਕੁਝ ਕਰਨ ਦੇ ਬਾਵਜੂਦ ਵੀ ਸਾਰੇ ਨਗਰ ਵਾਸੀ ਅਮੀਰ ਨਹੀਂ ਸੀ। ਉਸ ਦੇ ਨਗਰ ਦੇ ਕੁਝ ਕੁ ਲੋਕ ਅਜੇ ਵੀ ਗਰੀਬ ਸਨ। ਕਹਿੰਦੇ ਰਾਜਾ ਹਰ ਵੇਲੇ ਸੋਚਦਾ ਰਹਿੰਦਾ ਕਿ ਮੈਂ ਅਜਿਹਾ ਕੀ ਕਰਾਂ ਕਿ ਮੇਰੇ ਸਾਰੇ ਨਗਰ ਵਾਸੀ ਅਮੀਰ ਹੋ ਜਾਣ। ਕਹਿੰਦੇ ਇੱਕ ਦਿਨ ਇਸੇ ਤਰ੍ਹਾਂ ਸਵੇਰੇ ਸਵੇਰ ਸੈਰ ਕਰਨ ਦੇ ਲਈ ਨਿਕਲਿਆ, ਤਾਂ ਸੈਰ ਕਰਦਿਆਂ ਕਰਦਿਆਂ ਉਹਦੇ ਕੰਨਾਂ ਦੇ ਵਿੱਚ ਇੱਕ ਆਵਾਜ਼ ਪਈ। ਉਹ ਆਵਾਜ਼ ਕਿਸੇ ਸੰਤ ਮਹਾਂਪੁਰਖ ਦੀ ਸੀ, ਜੋ ਕਿ ਸਤ ਸੰਗਤ ਕਰ ਰਹੇ ਸਨ। ਕੁਝ ਲੋਕ, ਕੁਝ ਸੰਗਤਾਂ ਉਹ ਸੰਤ ਜੀ ਦੀਆਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸੁਣ ਰਹੇ ਸਨ। ਸੰਤ ਜੀ ਦਾਨ ਪੁੰਨ ਦੇ ਮਹੱਤਵ ਬਾਰੇ ਦੱਸ ਰਹੇ ਸੀ ਕਿ ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ, ਸਾਡੇ ਵੱਲੋਂ ਕੀਤੀ ਹੋਈ ਹੱਥੀਂ ਸੇਵਾ ਸਾਡੇ ਕੋਲ ਕਈ ਗੁਣਾ ਹੋ ਕੇ ਵਾਪਸ ਆਉਂਦੀ ਆ। ਸੰਤ ਜੀ ਸਮਝਾ ਰਹੇ ਸੀ ਕਿ ਕਿਸੇ ਲੋੜਵੰਦ ਦੀ ਸੇਵਾ ਕਰਨ ਦੇ ਨਾਲ, ਕਿਸੇ ਬੇਜ਼ਬਾਨੇ ਦੀ ਸੇਵਾ ਕਰਨ ਦੇ ਨਾਲ ਸਾਨੂੰ ਬਹੁਤ ਫਲ ਮਿਲਦਾ ਹੈ। ਉਹਨਾਂ ਦੀਆਂ ਅਸੀਸਾਂ ਸਦਕੇ ਸਾਡੀ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾਂਦੀ ਆ। ਕਹਿੰਦੇ ਰਾਜੇ ਦੇ ਕੰਨਾਂ ਦੇ ਵਿੱਚ ਇੰਨੀਆਂ ਕੁ ਗੱਲਾਂ ਪਈਆਂ ਤਾਂ ਰਾਜੇ ਨੂੰ ਬੜਾ ਵਧੀਆ ਲੱਗਾ।
ਰਾਜੇ ਨੇ ਮਨ ਦੇ ਵਿੱਚ ਸੋਚਿਆ ਵੀ ਇਹ ਤਰੀਕਾ ਵਧੀਆ ਹੈ, ਜੇਕਰ ਦਾਨ ਪੁੰਨ ਕਰਨ ਦਾ, ਸੇਵਾ ਕਰਨ ਦਾ ਇੰਨਾ ਫਲ ਆ, ਤਾਂ ਫਿਰ ਮੈਂ ਅੱਜ ਤੋਂ ਬਾਅਦ ਵੱਧ ਤੋਂ ਵੱਧ ਦਾਨ ਪੁੰਨ ਕਰਾਂਗਾ, ਤਾਂ ਜੋ ਮੇਰੇ ਕੀਤੇ ਹੋਏ ਦਾਨ ਪੁੰਨ ਦਾ ਮੈਨੂੰ ਫਲ ਮਿਲੇ, ਮੇਰੇ ਪੂਰੇ ਨਗਰ ਦਾ ਭਲਾ ਹੋਵੇ, ਮੇਰੇ ਨਗਰ ਵਾਸੀਆਂ ਦੀ ਗਰੀਬੀ ਕੱਟੀ ਜਾਵੇ। ਕਹਿੰਦੇ ਮਨ ਦੇ ਵਿੱਚ ਸੋਚ ਲਿਆ ਵੀ ਮੈਂ ਅੱਜ ਤੋਂ ਬਾਅਦ ਵੱਧ ਤੋਂ ਵੱਧ ਦਾਨ ਪੁੰਨ ਕਰਨਾ ਹੈ। ਪਰ ਕਹਿੰਦੇ ਜਿਉਂ ਹੀ ਆਪਣੇ ਘਰ ਪਹੁੰਚਿਆ ਤਾਂ ਜਾਂਦਿਆਂ ਜਾਂਦਿਆਂ ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਆ ਗਏ। ਮਨ ਵਿੱਚ ਇੱਕ ਵਿਚਾਰ ਆਇਆ ਵੀ ਮੇਰੇ ਇਕੱਲੇ ਦੇ ਦਾਨ ਪੁੰਨ ਕੀਤਿਆਂ ਤਾਂ ਗੱਲ ਨਹੀਂ ਬਣਨੀ, ਕਿਉਂਕਿ ਨਗਰ ਦੇ ਬਹੁਤ ਸਾਰੇ ਲੋਕ ਗਰੀਬ ਨੇ, ਤਾਂ ਕਿਉਂ ਨਾ ਜੋ ਇਸ ਨਗਰ ਦੇ ਅਮੀਰ ਲੋਕ ਨੇ ਉਹਨਾਂ ਨੂੰ ਵੀ ਦਾਨ ਪੁੰਨ ਕਰਨ ਦੇ ਲਈ ਕਿਹਾ ਜਾਵੇ। ਫਿਰ ਮਨ ਵਿੱਚ ਸੋਚਿਆ ਵੀ ਇਸ ਤਰ੍ਹਾਂ ਮੈਂ ਕਹਿ ਤਾਂ ਦਵਾਂਗਾ, ਮੈਨੂੰ ਕੀ ਪਤਾ ਲੱਗੇਗਾ ਕਿ ਸਾਰੇ ਦਾਨ ਪੁੰਨ ਕਰ ਰਹੇ ਨੇ ਜਾਂ ਨਹੀਂ। ਤਾਂ ਰਾਜੇ ਨੇ ਮਨ ਦੇ ਵਿੱਚ ਇੱਕ ਸਕੀਮ ਸੋਚੀ। ਰਾਜੇ ਨੇ ਆਪਣੇ ਮੰਤਰੀ ਨੂੰ ਆਪਣੇ ਕੋਲ ਬੁਲਾਇਆ, ਉਹਨੂੰ ਪੁੱਛਿਆ ਕਿ ਆਪਣੇ ਨਗਰ ਦੇ ਜਿੰਨੇ ਵੀ ਅਮੀਰ ਬੰਦੇ ਨੇ ਉਹਨਾਂ ਬਾਰੇ ਪਤਾ ਕਰੋ ਅਤੇ ਦੇਖੋ ਕਿ ਉਹਨਾਂ ਦਾ ਕੀ ਕੰਮ ਧੰਦਾ ਹੈ, ਉਹਨਾਂ ਦਾ ਕਾਰੋਬਾਰ ਕੀ ਆ ਜਿਹਦੇ ਨਾਲ ਉਹ ਅਮੀਰ ਹੋਏ ਨੇ। ਕਹਿੰਦੇ ਮੰਤਰੀ ਨੇ ਸਾਰੀ ਜਾਣਕਾਰੀ ਲਿਆ ਕੇ ਰਾਜੇ ਨੂੰ ਦੇ ਦਿੱਤੀ ਕਿ ਰਾਜਾ ਜੀ, ਆਪਣੇ ਨਗਰ ਦੇ ਵਿੱਚ ਇੰਨੇ ਅਮੀਰ ਬੰਦੇ ਨੇ ਅਤੇ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਲੋਕਾਂ ਦਾ ਦੁੱਧ ਦਾ ਵਪਾਰ ਆ, ਉਹ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਨੇ। ਉਹ ਕੁਝ ਦੁੱਧ ਆਪਣੇ ਨਗਰ ਦੇ ਵਿੱਚ ਵੇਚਦੇ ਨੇ, ਕੁਝ ਇਸ ਨਗਰ ਤੋਂ ਬਾਹਰ ਲਿਜਾ ਕੇ ਵੇਚਦੇ ਨੇ, ਤਾਂ ਉਹਨਾਂ ਨੂੰ ਚੰਗਾ ਮੁਨਾਫਾ ਹੁੰਦਾ ਹੈ। ਕਹਿੰਦੇ ਜਦੋਂ ਰਾਜੇ ਨੇ ਸਾਰੀ ਗੱਲਬਾਤ ਸੁਣੀ ਕਿ ਮੇਰੇ ਨਗਰ ਦੇ ਜਿਹੜੇ ਅਮੀਰ ਬੰਦੇ ਨੇ ਉਹ ਦੁੱਧ ਦਾ ਵਪਾਰ ਕਰਦੇ ਆ, ਤਾਂ ਰਾਜੇ ਦੇ ਮਨ ਦੇ ਵਿੱਚ ਖਿਆਲ ਆਇਆ ਵੀ ਦੁੱਧ ਤਾਂ 13ਵਾਂ ਰਤਨ ਆ, ਜੇਕਰ ਦੁੱਧ ਦਾ ਹੀ ਦਾਨ ਪੁੰਨ ਕੀਤਾ ਜਾਵੇ ਤਾਂ ਕਿੰਨਾ ਚੰਗਾ ਹੋਵੇਗਾ। ਰਾਜੇ ਨੇ ਆਪਣੇ ਮੰਤਰੀ ਨੂੰ ਕਿਹਾ ਵੀ ਏਦਾਂ ਕਰੋ, ਸਾਰੇ ਨਗਰ ਦੇ ਵਿੱਚ ਢੰਡੋਰਾ ਫੇਰ ਦਿਓ ਕਿ ਹਫ਼ਤੇ ਦੇ ਇੱਕ ਦਿਨ ਇਹਨਾਂ ਅਮੀਰ ਬੰਦਿਆਂ ਨੇ, ਇਹ ਦੁੱਧ ਦੇ ਵਪਾਰੀਆਂ ਨੇ ਦੁੱਧ ਨਹੀਂ ਵੇਚਣਾ, ਉਹ ਦੁੱਧ ਦਾ ਦਾਨ ਪੁੰਨ ਕਰਨਾ ਹੈ। ਰਾਜੇ ਨੇ ਇੱਕ ਖੂਹ ਬਣਵਾ ਲਿਆ ਅਤੇ ਨਗਰ ਵਾਸੀਆਂ ਨੂੰ ਕਿਹਾ ਵੀ ਤੁਸੀਂ ਜੋ ਵੀ ਤੁਹਾਡੇ ਇੱਕ ਦਿਨ ਦਾ ਦੁੱਧ ਹੋਵੇਗਾ ਨਾ, ਉਹ ਸਾਰਾ ਦੁੱਧ ਲਿਆ ਕੇ ਤੁਸੀਂ ਇਸ ਖੂਹ ਦੇ ਵਿੱਚ ਪਾਉਣਾ ਹੈ ਅਤੇ ਇਹ ਖੂਹ ਦਾ ਦੁੱਧ ਸਿਰਫ ਲੋੜਵੰਦ ਲੋਕ ਲੈ ਕੇ ਜਾਣਗੇ ਜਾਂ ਫਿਰ ਜੀਵ ਜੰਤੂਆਂ ਨੂੰ ਪਿਲਾਇਆ ਜਾਵੇਗਾ। ਭਾਵ ਕਿ ਇੱਕ ਦਿਨ ਦਾ ਜੋ ਵੀ ਇਕੱਠਾ ਕੀਤਾ ਦੁੱਧ ਹੋਵੇਗਾ ਨਾ, ਉਹ ਲੋੜਵੰਦਾਂ ਦੇ ਵਿੱਚ ਵੰਡਿਆ ਜਾਣਾ ਹੈ। ਉਹ ਲੋੜਵੰਦਾਂ ਦੇ ਵਿੱਚ ਮਨੁੱਖ ਵੀ ਆਉਂਦੇ ਸਨ, ਜੀਵ ਜੰਤੂ ਜਾਨਵਰ ਵੀ ਆਉਂਦੇ ਸੀ। ਕਹਿੰਦੇ ਮੰਤਰੀ ਨੇ ਇਸੇ ਤਰ੍ਹਾਂ ਕੀਤਾ। ਜਦੋਂ ਨਗਰ ਦੇ ਵਿੱਚ ਇਹ ਗੱਲ ਫੈਲੀ ਤਾਂ ਦੁੱਧ ਦੇ ਵਪਾਰੀਆਂ ਨੂੰ ਇਹ ਗੱਲ ਚੰਗੀ ਤਾਂ ਨਾ ਲੱਗੀ, ਕਿਉਂਕਿ ਹੁਣ ਉਹੀ ਉਹਨਾਂ ਦਾ ਕੰਮ ਧੰਦਾ, ਉਹਦੇ ਨਾਲ ਹੀ ਉਹਨਾਂ ਦਾ ਘਰ ਦਾ ਗੁਜ਼ਾਰਾ ਹੁੰਦਾ। ਇੱਕ ਪੂਰੇ ਦਿਨ ਦਾ ਦੁੱਧ ਦਾਨ ਪੁੰਨ ਦੇ ਵਿੱਚ ਲਾ ਦੇਣਾ ਇਹ ਗੱਲ ਉਹਨਾਂ ਨੂੰ ਚੰਗੀ ਨਾ ਲੱਗੀ, ਪਰ ਫੇਰ ਉਹਨਾਂ ਨੇ ਮਨ ਦੇ ਵਿੱਚ ਸੋਚਿਆ ਵੀ ਰਾਜੇ ਦਾ ਹੁਕਮ ਆ, ਕਿਉਂਕਿ ਰਾਜੇ ਨੇ ਸਖਤੀ ਦੇ ਨਾਲ ਕਿਹਾ ਸੀ ਕਿ ਜੇ ਕਿਸੇ ਨੇ ਇਸ ਹੁਕਮ ਨੂੰ ਪੂਰੀ ਤਰ੍ਹਾਂ ਨਾ ਮੰਨਿਆ ਤਾਂ ਉਹਨੂੰ ਇਸ ਨਗਰ ਦੇ ਵਿੱਚੋਂ, ਪਿੰਡ ਵਿੱਚੋਂ ਬਾਹਰ ਕੱਢ ਦਿੱਤਾ ਜਾਵੇਗਾ। ਤਾਂ ਕਹਿੰਦੇ ਫਿਰ ਇਸੇ ਕਰਕੇ ਡਰ ਦੇ ਮਾਰੇ ਨਗਰ ਵਾਸੀ ਜੋ ਵੀ ਹਫ਼ਤੇ ਦਾ ਦਿਨ ਦੱਸਿਆ ਸੀ, ਉਸ ਦਿਨ ਆਪਣੇ ਘਰ ਦਾ ਪੂਰਾ ਦੁੱਧ ਲਿਆ ਕੇ ਉਹ ਖੂਹ ਦੇ ਵਿੱਚ ਪਾ ਦਿੰਦੇ। ਕਹਿੰਦੇ ਆ ਪਹਿਲਾ ਦਿਨ ਸੀ। ਕਹਿੰਦੇ ਨਗਰ ਦੇ ਜਿੰਨੇ ਵੀ ਦੁੱਧ ਦੇ ਵਪਾਰੀ ਸੀ, ਉਹਨਾਂ ਨੇ ਭਾਰੀ ਮਾਤਰਾ ਦੇ ਵਿੱਚ ਦੁੱਧ ਲਿਆਂਦਾ, ਖੂਹ ਦੇ ਵਿੱਚ ਪਾਇਆ, ਕਿਉਂਕਿ ਕਈਆਂ ਦਾ ਦੁੱਧ ਦਾ ਵੱਡਾ ਕਾਰੋਬਾਰ ਸੀ। ਕੁਇੰਟਲਾਂ ਦੇ ਨਾਲ ਖੂਹ ਦੇ ਵਿੱਚ ਦੁੱਧ ਪਾਇਆ, ਪਰ ਖੂਹ ਭਰਨ 'ਚ ਹੀ ਨਹੀਂ ਸੀ ਆ ਰਿਹਾ। ਕਹਿੰਦੇ ਦੁਪਹਿਰ ਹੁੰਦਿਆਂ ਹੁੰਦਿਆਂ ਤੱਕ ਇੱਕ ਬਜ਼ੁਰਗ ਮਾਈ ਆਈ, ਉਹ ਗੜਵੀ ਦੇ ਵਿੱਚ ਥੋੜਾ ਜਿਹਾ ਗਲਾਸ ਕੁ ਦੁੱਧ ਲੈ ਕੇ ਆਈ। ਉਹਨੇ ਉਹ ਦੁੱਧ ਖੂਹ ਦੇ ਵਿੱਚ ਪਾਇਆ ਤਾਂ ਕਹਿੰਦੇ ਖੂਹ ਦਾ ਜੋ ਵੀ ਦੁੱਧ ਸੀ ਇੱਕਦਮ ਉੱਪਰ ਨੂੰ ਆ ਗਿਆ, ਖੂਹ ਦੇ ਉੱਪਰ ਦੀ ਉਛਲ ਕੇ ਦੁੱਧ ਬਾਹਰ ਡੁੱਲਣ ਲੱਗਾ। ਕਹਿੰਦੇ ਕੋਲ ਖੜੇ ਸੈਨਿਕ ਦੇਖ ਕੇ ਹੈਰਾਨ ਹੋ ਗਏ, ਕਿਉਂਕਿ ਉਹਨਾਂ ਸੈਨਿਕਾਂ ਦੀ ਉਸ ਖੂਹ ਦੇ ਆਲੇ ਦੁਆਲੇ ਡਿਊਟੀ ਲਾਈ ਸੀ ਨਾ ਵੀ ਤੁਸੀਂ ਲਿਸਟ ਤਿਆਰ ਕਰਨੀ ਆ ਵੀ ਸਾਰਿਆਂ ਨੇ ਇਮਾਨਦਾਰੀ ਦੇ ਨਾਲ ਦੁੱਧ ਦਾ ਦਾਨ ਕੀਤਾ ਹੈ ਜਾਂ ਨਹੀਂ। ਕਹਿੰਦੇ ਸੈਨਿਕਾਂ ਨੇ ਜਦ ਦੇਖਿਆ ਵੀ ਕੁਇੰਟਲਾਂ ਦੇ ਕੁਇੰਟਲ ਦੁੱਧ ਇਸ ਖੂਹ ਦੇ ਵਿੱਚ ਪਿਆ ਹੈ, ਖੂਹ ਨਹੀਂ ਭਰਿਆ, ਪਰ ਇਹ ਮਾਈ ਨੇ ਪਤਾ ਨਹੀਂ ਅਜਿਹਾ ਕੀ ਕੀਤਾ ਹੈ ਕਿ ਇੱਕ ਗਲਾਸ ਦੁੱਧ ਦਾ ਪਾਇਆ, ਖੂਹ ਭਰ ਗਿਆ, ਖੂਹ ਉਛਲ ਕੇ ਬਾਹਰ ਵੀ ਡੁੱਲਣ ਲੱਗਾ ਏ। ਕਹਿੰਦੇ ਉਹਨਾਂ ਨੇ ਜਾ ਕੇ ਰਾਜੇ ਨੂੰ ਗੱਲ ਦੱਸੀ। ਕਹਿੰਦੇ ਰਾਜੇ ਨੇ ਜਦੋਂ ਸਾਰੀ ਗੱਲ ਸੈਨਿਕਾਂ ਦੇ ਮੂੰਹੋਂ ਸੁਣੀ ਤਾਂ ਰਾਜੇ ਨੇ ਬਿਲਕੁਲ ਯਕੀਨ ਨਹੀਂ ਕੀਤਾ, ਬਲਕਿ ਉਹਨਾਂ ਸੈਨਿਕਾਂ ਨੂੰ ਹੀ ਡਾਂਟਿਆ, ਕਿਹਾ ਕਿ ਤੁਸੀਂ ਨਸ਼ਾ ਕਰਕੇ ਖੜਦੇ ਹੋ, ਏਦਾਂ ਹੋ ਸਕਦਾ ਏ ਕਿ ਕੁਇੰਟਲਾਂ ਦੇ ਕੁਇੰਟਲ ਦੁੱਧ ਦੇ ਨਾਲ ਖੂਹ ਨਹੀਂ ਭਰਿਆ ਅਤੇ ਇੱਕ ਗਲਾਸ ਦੇ ਨਾਲ ਖੂਹ ਭਰ ਗਿਆ? ਇਹ ਨਹੀਂ ਹੋ ਸਕਦਾ। ਕਹਿੰਦੇ ਰਾਜੇ ਨੇ ਅਗਲੇ ਹਫ਼ਤੇ ਹੋਰ ਸੈਨਿਕਾਂ ਦੀ ਡਿਊਟੀ ਲਾਈ, ਉਹਨਾਂ ਨੂੰ ਉੱਥੋਂ ਹਟਾ ਦਿੱਤਾ ਗਿਆ। ਪਰ ਕਹਿੰਦੇ ਅਗਲੀ ਵਾਰ ਵੀ ਇਸੇ ਤਰ੍ਹਾਂ ਹੋਇਆ, ਸਭ ਲੋਕਾਂ ਨੇ ਦੁੱਧ ਵਿੱਚ ਪਾ ਦਿੱਤਾ, ਉਹ ਖੂਹ ਨਹੀਂ ਭਰਿਆ, ਪਰ ਜਦੋਂ ਹੀ ਉਹ ਮਾਈ ਨੇ ਇੱਕ ਗਲਾਸ ਦੁੱਧ ਵਿੱਚ ਪਾਇਆ ਤਾਂ ਖੂਹ ਫੇਰ ਭਰ ਗਿਆ, ਬਾਹਰ ਉਛਲ ਕੇ ਡੁੱਲ ਪਿਆ। ਜਲਦੀ ਦੇ ਨਾਲ ਜੀਵ ਜੰਤੂ ਉਹ ਡੁੱਲੇ ਹੋਏ ਦੁੱਧ ਨੂੰ ਪੀਣ ਲੱਗੇ। ਕਹਿੰਦੇ ਇਹਨਾਂ ਸੈਨਿਕਾਂ ਨੇ ਵੀ ਰਾਜੇ ਨੂੰ ਸਾਰੀ ਗੱਲਬਾਤ ਦੱਸੀ। ਅੱਜ ਰਾਜਾ ਬੜਾ ਹੈਰਾਨ ਹੋਇਆ ਵੀ ਇਹ ਕਿਵੇਂ ਹੋ ਸਕਦਾ ਹੈ, ਪਿਛਲੇ ਸੈਨਿਕ ਵੀ ਇਦਾਂ ਹੀ ਕਹਿੰਦੇ ਸੀ, ਇਹ ਵੀ ਇਦਾਂ ਹੀ ਕਹਿ ਰਹੇ ਆ, ਹੋ ਸਕਦਾ ਕੋਈ ਗੱਲ ਦੇ ਵਿੱਚ ਸੱਚਾਈ ਹੋਵੇ। ਕਹਿੰਦੇ ਰਾਜੇ ਨੇ ਕਿਹਾ ਵੀ ਚਲੋ ਠੀਕ ਆ, ਜੇ ਤੁਹਾਡੀ ਗੱਲ ਸੱਚ ਆ ਨਾ ਤਾਂ ਅਗਲੀ ਵਾਰ ਮੈਂ ਖੁਦ ਉੱਥੇ ਜਾ ਕੇ ਆਪਣੇ ਅੱਖੀਂ ਦੇਖਾਂਗਾ ਕਿ ਉਹ ਮਾਈ ਕੌਣ ਆ ਅਤੇ ਕਿਸ ਤਰ੍ਹਾਂ ਦਾ ਉਹ ਚਮਤਕਾਰੀ ਦੁੱਧ ਲੈ ਕੇ ਆਉਂਦੀ ਆ। ਕਹਿੰਦੇ ਅਗਲਾ ਹਫ਼ਤਾ ਹੋਇਆ, ਉਹ ਦਿਨ ਆ ਗਿਆ ਜਦੋਂ ਸਾਰੇ ਪਿੰਡ ਵਾਸੀਆਂ ਨੇ ਦੁੱਧ ਦਾ ਦਾਨ ਕਰਨਾ ਸੀ, ਉਹ ਦੁੱਧ ਖੂਹ ਵਿੱਚ ਪਾਉਣਾ ਸੀ। ਅੱਜ ਵੀ ਇਸੇ ਤਰ੍ਹਾਂ ਹੋਇਆ, ਸਾਰਿਆਂ ਨੇ ਲਿਆ ਕੇ ਕੁਇੰਟਲਾਂ ਮੂੰਹੀ ਦੁੱਧ ਉਹ ਖੂਹ ਦੇ ਵਿੱਚ ਪਾ ਦਿੱਤਾ, ਪਰ ਖੂਹ ਅੱਧੇ ਦਾ ਅੱਧਾ ਭਰਿਆ ਨਹੀਂ। ਜਦੋਂ ਹੀ ਉਹ ਬਜ਼ੁਰਗ ਮਾਈ ਦੁਪਹਿਰ ਦੇ ਵੇਲੇ ਆਈ, ਉਹਨੇ ਆਪਣਾ ਗਲਾਸ ਦੁੱਧ ਖੂਹ ਦੇ ਵਿੱਚ ਪਾਇਆ ਤਾਂ ਖੂਹ ਦਾ ਜੋ ਵੀ ਦੁੱਧ ਸੀ ਉਛਲ ਕੇ ਬਾਹਰ ਨੂੰ ਆ ਗਿਆ। ਫਿਰ ਜੀਵ ਜੰਤੂ ਜਾਨਵਰ ਆਏ, ਉਹ ਦੁੱਧ ਨੂੰ ਪੀਣ ਲੱਗੇ। ਕਹਿੰਦੇ ਅੱਜ ਤਾਂ ਰਾਜੇ ਨੇ ਅੱਖੀਂ ਦੇਖ ਲਿਆ ਵੀ ਇਹ ਗੱਲ ਤਾਂ ਸੱਚ ਆ।
ਉਹ ਬਜ਼ੁਰਗ ਮਾਈ ਜਦੋਂ ਆਪਣੇ ਘਰ ਨੂੰ ਵਾਪਸ ਜਾਣ ਲੱਗੀ ਤਾਂ ਰਾਜਾ ਜਲਦੀ ਦੇ ਨਾਲ ਉਹ ਬਜ਼ੁਰਗ ਮਾਈ ਦੇ ਅੱਗੇ ਆਣ ਖੜਾ ਹੋਇਆ। ਬਜ਼ੁਰਗ ਮਾਈ ਡਰ ਗਈ, ਕਹਿਣ ਲੱਗੀ, ਰਾਜਾ ਜੀ, ਮੇਰੇ ਤੋਂ ਕੋਈ ਗਲਤੀ ਹੋ ਗਈ ਆ ਤਾਂ ਮੈਨੂੰ ਮਾਫ ਕਰ ਦਿਓ। ਰਾਜੇ ਨੇ ਕਿਹਾ, ਮਾਈ, ਗਲਤੀ ਨਹੀਂ ਹੋਈ, ਸਾਡੇ ਕੁਝ ਸਵਾਲਾਂ ਦੇ ਜਵਾਬ ਦੇ ਕੇ ਜਾ। ਦੇਖ, ਸਾਰੇ ਪਿੰਡ ਨੇ ਇਸ ਖੂਹ ਦੇ ਵਿੱਚ ਦੁੱਧ ਪਾ ਦਿੱਤਾ ਏ, ਪਰ ਇਹ ਖੂਹ ਨਹੀਂ ਭਰਿਆ। ਪਰ ਤੂੰ ਅਜਿਹਾ ਕਿਹੜਾ ਦੁੱਧ ਲੈ ਕੇ ਆਉਣੀ ਆ ਜਿਹਦੇ ਨਾਲ ਇਹ ਖੂਹ ਇੱਕਦਮ ਭਰ ਜਾਂਦਾ ਹੈ ਅਤੇ ਉਛਲ ਕੇ ਬਾਹਰ ਵੀ ਆ ਜਾਂਦਾ ਹੈ? ਮਾਈ ਨੇ ਕਿਹਾ, ਰਾਜਾ ਜੀ, ਇਸ ਗੱਲ ਦਾ ਰਾਜ ਤਾਂ ਮੈਂ ਤੁਹਾਨੂੰ ਦੱਸ ਦਵਾਂਗੀ, ਪਰ ਮੇਰੇ ਨਾਲ ਵਾਅਦਾ ਕਰੋ ਕਿ ਮੇਰੇ ਉੱਤੇ ਗੁੱਸਾ ਨਹੀਂ ਹੋਵੋਗੇ, ਮੈਨੂੰ ਸਜ਼ਾ ਨਹੀਂ ਦਵੋਗੇ। ਰਾਜੇ ਨੇ ਕਿਹਾ, ਮਾਈ, ਅਸੀਂ ਤੇਰੇ ਨਾਲ ਵਾਅਦਾ ਕਰਦੇ ਹਾਂ, ਨਾ ਹੀ ਅਸੀਂ ਤੇਰੇ ਤੇ ਗੁੱਸਾ ਕਰਾਂਗੇ, ਨਾ ਹੀ ਤੈਨੂੰ ਕੋਈ ਸਜ਼ਾ ਦਵਾਂਗੇ। ਬਸ ਸਾਨੂੰ ਤੂੰ ਇਹ ਰਾਜ ਦੱਸ ਕਿ ਤੇਰੇ ਇੱਕ ਗਲਾਸ ਦੁੱਧ ਦਾ ਕੀ ਰਾਜ ਆ। ਉਹ ਮਾਈ ਨੇ ਹੱਥ ਜੋੜ ਕੇ ਕਿਹਾ, ਰਾਜਨ, ਤੁਸੀਂ ਤਾਂ ਬੜੀ ਆਸਾਨੀ ਦੇ ਨਾਲ ਸਾਰੇ ਪਿੰਡ ਨੂੰ ਹੁਕਮ ਦੇ ਦਿੱਤਾ ਕਿ ਇੱਕ ਦਿਨ ਦਾ ਦੁੱਧ ਲਿਆ ਕੇ ਇਸ ਖੂਹ ਦੇ ਵਿੱਚ ਪਾਉਣਾ ਹੈ, ਦਾਨ ਪੁੰਨ ਕਰਨਾ ਹੈ, ਪਰ ਤੁਸੀਂ ਉਹਨਾਂ ਲੋਕਾਂ ਬਾਰੇ ਇੱਕ ਵਾਰ ਵੀ ਨਹੀਂ ਸੋਚਿਆ, ਕਿਉਂਕਿ ਉਹਨਾਂ ਲੋਕਾਂ ਦਾ ਗੁਜ਼ਾਰਾ ਵੀ ਇਸੇ ਦੁੱਧ ਤੋਂ ਹੀ ਚੱਲਦਾ ਹੈ। ਉਹ ਲੋਕ ਜਿਹੜੇ ਇਹਦੇ ਵਿੱਚ ਦੁੱਧ ਪਾ ਕੇ ਜਾਂਦੇ ਨੇ, ਉਹ ਦੁੱਧ ਪਾ ਕੇ ਜ਼ਰੂਰ ਜਾਂਦੇ ਨੇ, ਪਰ ਆਪਣੇ ਮਨ ਨਾਲ ਨਹੀਂ, ਆਪਣੀ ਖੁਸ਼ੀ ਨਾਲ ਨਹੀਂ, ਸਿਰਫ ਤੁਹਾਡੇ ਡਰ ਕਰਕੇ ਦਾਨ ਪੁੰਨ ਕਰ ਰਹੇ ਨੇ। ਅਤੇ ਉਹ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਖੋਹ ਕੇ ਲਿਆ ਕੇ ਇਹ ਦਾਨ ਪੁੰਨ ਇੱਥੇ ਕਰਦੇ ਨੇ। ਹਰ ਘਰ ਦੇ ਵਿੱਚ ਬੱਚੇ ਨੇ, ਬਜ਼ੁਰਗ ਨੇ, ਉਹਨਾਂ ਦਾ ਆਪਣਾ ਪਰਿਵਾਰ ਆ, ਉਹ ਆਪਣੇ ਪਰਿਵਾਰ ਦੇ ਮੂੰਹੋਂ ਖੋਹ ਕੇ ਇਹ ਦੁੱਧ ਲਿਆ ਕੇ ਇੱਥੇ ਦਾਨ ਪੁੰਨ ਕਰ ਰਹੇ ਨੇ। ਇਸੇ ਕਰਕੇ ਤੁਹਾਡਾ ਖੂਹ ਕੁਇੰਟਲਾਂ ਦੇ ਕੁਇੰਟਲਾਂ ਦੁੱਧ ਦੇ ਨਾਲ ਨਹੀਂ ਭਰ ਰਿਹਾ ਸੀ, ਕਿਉਂਕਿ ਇਹ ਕੀਤਾ ਹੋਇਆ ਦਾਨ ਪੁੰਨ ਪਰਮਾਤਮਾ ਨੂੰ ਪ੍ਰਵਾਨ ਹੀ ਨਹੀਂ ਆ। ਪਰਮਾਤਮਾ ਨੂੰ ਤਾਂ ਉਹ ਦਾਨ ਪੁੰਨ ਸੇਵਾ ਚੰਗੀ ਲੱਗਦੀ ਆ, ਉਹ ਪ੍ਰਵਾਨ ਆ ਜੋ ਕੋਈ ਮਨੁੱਖ ਆਪਣੇ ਮਨ ਨਾਲ ਕਰਦਾ ਹੈ, ਖੁਸ਼ੀ ਨਾਲ ਕਰਦਾ ਹੈ, ਚਾਅ ਨਾਲ ਕਰਦਾ ਹੈ, ਆਪਣੀਆਂ ਜ਼ਿੰਮੇਵਾਰੀਆਂ ਨਿਭਾ ਕੇ ਕਰਦਾ ਹੈ। ਭਾਵ ਕਿ ਸਭ ਤੋਂ ਜ਼ਿੰਮੇਵਾਰੀ ਵੱਡੀ ਸਾਨੂੰ ਸਾਡੇ ਖੁਦ ਦੇ ਪਰਿਵਾਰ ਦੀ ਆ। ਘਰ ਦਾ ਜੋ ਵੀ ਮੁਖੀਆ ਹੈ, ਜਿਹਦੇ ਸਿਰ ਦੇ ਉੱਤੇ ਆਪਣੇ ਪਰਿਵਾਰ ਦੀ ਜ਼ਿੰਮੇਵਾਰੀ ਆ, ਉਹਦਾ ਪਹਿਲਾ ਫਰਜ਼ ਹੈ ਕਿ ਉਹ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰੇ, ਆਪਣੇ ਬੱਚੇ, ਆਪਣੀ ਪਤਨੀ, ਆਪਣੇ ਬਜ਼ੁਰਗਾਂ ਦਾ ਧਿਆਨ ਰੱਖੇ। ਫਿਰ ਉਸ ਤੋਂ ਬਾਅਦ ਜੋ ਬਚਿਆ ਹੈ ਨਾ, ਉਹਦੇ ਵਿੱਚੋਂ ਦਾਨ ਪੁੰਨ ਕਰੇ। ਪਰ ਤੁਸੀਂ ਤਾਂ ਹੁਕਮ ਹੀ ਬੜਾ ਸਖਤੀ ਦਾ ਜਾਰੀ ਕਰ ਦਿੱਤਾ ਕਿ ਸਾਰੇ ਦਾ ਸਾਰਾ ਦਾਨ ਪੁੰਨ ਕਰਨਾ ਹੈ। ਇਸੇ ਕਰਕੇ ਤੁਹਾਡਾ ਖੂਹ ਖਾਲੀ ਦਾ ਖਾਲੀ ਰਿਹਾ, ਤੁਹਾਨੂੰ ਇਹਦਾ ਕੋਈ ਫਲ ਨਹੀਂ ਮਿਲਿਆ। ਰਾਜੇ ਨੇ ਕਿਹਾ ਵੀ ਮਾਈ, ਫਿਰ ਤੇਰੇ ਇੱਕ ਗਲਾਸ ਦੁੱਧ ਕਰਕੇ ਇਹ ਖੂਹ ਕਿਉਂ ਭਰਿਆ? ਮਾਈ ਨੇ ਕਿਹਾ, ਦੇਖੋ ਰਾਜਾ ਜੀ, ਮੇਰੇ ਕੋਲ ਦੁੱਧ ਦੇਣ ਵਾਲਾ ਇੱਕ ਹੀ ਪਸ਼ੂ ਆ ਅਤੇ ਉਹਦਾ ਬੱਚਾ ਵੀ ਆ। ਮੈਂ ਜਦੋਂ ਸਵੇਰੇ ਸਵੇਰ ਦੁੱਧ ਚੋਣੀ ਆ, ਸਭ ਤੋਂ ਪਹਿਲਾਂ ਉਹਦੇ ਬੱਚੇ ਨੂੰ ਪੂਰਾ ਦੁੱਧ ਪਿਆਉਣੀ ਆ, ਉਹਨੂੰ ਰਜਾਉਣੀ ਆ। ਜਦੋਂ ਉਹ ਰੱਜ ਜਾਂਦਾ ਹੈ, ਜੋ ਦੁੱਧ ਛੱਡਦਾ ਹੈ, ਉਹ ਦੁੱਧ ਚੋ ਕੇ ਮੈਂ ਆਪਣੇ ਬੱਚਿਆਂ ਨੂੰ ਪਿਲਾਉਣੀ ਆ।
ਘਰ ਦੇ ਬਾਕੀ ਪਰਿਵਾਰ ਦੇ ਜੋ ਮੈਂਬਰ ਨੇ ਉਹਨਾਂ ਨੂੰ ਉਹ ਦੁੱਧ ਛਕਾ ਕੇ ਜੋ ਬਚਦਾ ਏ ਨਾ, ਆਪਣੇ ਮਨ ਨਾਲ, ਚਾਅ ਨਾਲ, ਖੁਸ਼ੀ ਨਾਲ ਲਿਆ ਕੇ ਇਸ ਖੂਹ ਦੇ ਵਿੱਚ ਪਾਉਂਦੀ ਆ ਅਤੇ ਪਰਮਾਤਮਾ ਦਾ ਸ਼ੁਕਰ ਕਰਦੀ ਆ ਕਿ ਪਰਮਾਤਮਾ, ਤੁਹਾਡੀ ਦਿੱਤੀ ਦਾਤ ਦੇ ਵਿੱਚੋਂ ਇਹ ਜੋ ਮੈਂ ਦਾਨ ਪੁੰਨ ਲੈ ਕੇ ਆਈ ਆ ਨਾ, ਆਪਣੇ ਮਨ ਨਾਲ, ਚਾਅ ਨਾਲ, ਖੁਸ਼ੀ ਨਾਲ ਲੈ ਕੇ ਆਈ ਆ ਅਤੇ ਜੋ ਤੁਸੀਂ ਮੈਨੂੰ ਡਿਊਟੀਆਂ ਦਿੱਤੀਆਂ ਨੇ, ਜ਼ਿੰਮੇਵਾਰੀਆਂ ਦਿੱਤੀਆਂ ਨੇ, ਉਹ ਵੀ ਮੈਂ ਭੁਗਤਾ ਕੇ ਆਈ ਆ। ਮੇਰੇ ਕਰਕੇ ਮੇਰੇ ਘਰ ਦਾ ਕੋਈ ਵੀ ਜੀਅ ਭੁੱਖਾ ਨਹੀਂ ਆ, ਕਿਸੇ ਚੀਜ਼ ਨੂੰ ਤਰਸ ਨਹੀਂ ਰਿਹਾ, ਸਭ ਨੂੰ ਰਜਾ ਕੇ ਆਈ ਆ। ਮੇਰੇ ਬੱਚੇ, ਮੇਰਾ ਪਰਿਵਾਰ ਮੇਰੇ ਤੋਂ ਖੁਸ਼ ਆ, ਸੰਤੁਸ਼ਟ ਨੇ, ਉਹ ਸਬਰ ਦੇ ਵਿੱਚ ਨੇ। ਹੁਣ ਇਹ ਦਾਨ ਪੁੰਨ ਕਰਨ ਆਈ ਆ, ਹੇ ਪ੍ਰਮਾਤਮਾ, ਮੇਰੀ ਇਹ ਸੇਵਾ, ਮੇਰਾ ਇਹ ਦਾਨ ਪੁੰਨ ਪ੍ਰਵਾਨ ਕਰਿਓ ਜੀ। ਹੋ ਸਕਦਾ ਏ ਇਸੇ ਕਰਕੇ ਪਰਮਾਤਮਾ ਨੂੰ ਮੇਰਾ ਇਹ ਦਾਨ ਪੁੰਨ, ਮੇਰੀ ਸੇਵਾ ਪ੍ਰਵਾਨ ਹੋ ਜਾਂਦੀ ਹੋਵੇ। ਕਹਿੰਦੇ ਰਾਜੇ ਨੇ ਜਦੋਂ ਇਸ ਮਾਈ ਦੀ ਗੱਲ ਸੁਣੀ ਤਾਂ ਉਹਦੀ ਨੀਵੀਂ ਪੈ ਗਈ। ਉਹਨੂੰ ਸਮਝ ਦੇ ਵਿੱਚ ਆ ਗਈ ਕਿ ਮੇਰੇ ਕੋਲੋਂ ਕਿੰਨੀ ਵੱਡੀ ਗਲਤੀ ਹੋਈ ਆ। ਆਪਾਂ ਦਾਨ ਪੁੰਨ ਕਰਨ ਦੇ ਲਈ, ਕੋਈ ਸੇਵਾ ਕਰਨ ਦੇ ਲਈ ਕਿਸੇ ਨੂੰ ਪ੍ਰੇਰਨਾ ਦੇ ਸਕਦੇ ਆ, ਪਰ ਕਿਸੇ ਦੇ ਨਾਲ ਜ਼ੋਰ ਜ਼ਬਰਦਸਤੀ ਕਰਕੇ ਕਰਵਾਈ ਸੇਵਾ, ਦਾਨ ਪੁੰਨ ਉਹ ਸਫਲ ਕਿੰਜ ਹੋ ਸਕਦਾ ਹੈ? ਕਿਉਂਕਿ ਦਾਨ ਪੁੰਨ ਸੇਵਾ ਉਹੀ ਸਫਲ ਆ ਜੋ ਆਪਾਂ ਆਪਣੇ ਮਨ ਨਾਲ ਕਰਦੇ ਆ, ਚਾਅ ਨਾਲ ਕਰਦੇ ਆ, ਖੁਸ਼ੀ ਨਾਲ ਕਰਦੇ ਆ ਅਤੇ ਕਰਕੇ ਕਿਸੇ ਪ੍ਰਕਾਰ ਦਾ ਕੋਈ ਪਛਤਾਵਾ ਨਹੀਂ। ਮਾਈ ਨੇ ਕਿਹਾ, ਰਾਜਾ ਜੀ, ਤੁਸੀਂ ਗੁੱਸਾ ਨਾ ਕਰਿਓ, ਪਰ ਜੋ ਅਸੀਂ ਦਾਨ ਪੁੰਨ ਬਾਰੇ ਸਿੱਖਿਆ ਏ, ਸਾਨੂੰ ਤਾਂ ਮਹਾਂਪੁਰਖ ਜੀ ਇਹੋ ਸਮਝਾਉਂਦੇ ਨੇ ਕਿ ਦਾਨ ਪੁੰਨ ਸੇਵਾ ਉਹੀ ਸਫਲ ਆ ਜੋ ਆਪਾਂ ਆਪਣੀ ਖੁਸ਼ੀ ਦੇ ਨਾਲ ਕਰਦੇ ਆ, ਆਪਣੇ ਮਨ ਨਾਲ ਕਰਦੇ ਆ। ਉੱਥੇ ਉਹ ਦਾਨ ਪੁੰਨ ਸੇਵਾ ਦੀ ਕੀਮਤ ਨਹੀਂ ਦੇਖੀ ਜਾਂਦੀ। ਖੁਸ਼ੀ ਦੇ ਨਾਲ ਆਪਾਂ ਕਿਸੇ ਨੂੰ ਪਾਣੀ ਦਾ ਗਲਾਸ ਵੀ ਪਿਲਾ ਦੇਈਏ, ਉਹ ਵੀ ਸਫਲ ਆ। ਪਰ ਜੇਕਰ ਦੁਖੀ ਮਨ ਦੇ ਨਾਲ ਪਛਤਾਵਾ ਰੱਖ ਕੇ ਆਪਾਂ ਕੋਈ ਸੇਵਾ ਕਰਦੇ ਆ, ਉੱਥੇ ਭਾਵੇਂ ਆਪਾਂ ਸੋਨਾ ਵੀ ਦਾਨ ਕਰੀਏ ਨਾ, ਉਹ ਵੀ ਸਾਨੂੰ ਫਲਦਾਇਕ ਨਹੀਂ ਆ। ਦੂਸਰੀ ਗੱਲ ਮਾਈ ਨੇ ਕਹੀ, ਰਾਜਾ ਜੀ, ਸੇਵਾ ਉਹੀ ਸਫਲ ਆ, ਦਾਨ ਪੁੰਨ ਉਹੀ ਸਫਲ ਆ ਜੋ ਆਪਾਂ ਨਿਰਸਵਾਰਥ ਹੋ ਕੇ ਕਰਦੇ ਆ, ਜਿਹਦੇ ਪਿੱਛੇ ਸਾਡਾ ਕੋਈ ਸਵਾਰਥ ਨਹੀਂ ਆ। ਭਾਵ ਕਿ ਦਾਨ ਪੁੰਨ ਕਰਕੇ, ਸੇਵਾ ਕਰਕੇ ਭੁੱਲ ਜਾਓ, ਯਾਦ ਨਾ ਰੱਖੋ, ਵਾਰ-ਵਾਰ ਦੂਜਿਆਂ ਨੂੰ ਨਾ ਦੱਸੋ। ਤੀਸਰੀ ਗੱਲ ਮਾਈ ਨੇ ਸਮਝਾਈ, ਰਾਜਾ ਜੀ, ਤੁਸੀਂ ਆਪਣੀ ਪਰਜਾ ਦਾ ਭਲਾ ਕਰਨਾ ਚਾਹੁੰਦੇ ਹੋ, ਬੜੀ ਚੰਗੀ ਗੱਲ ਆ, ਤੁਹਾਡੀ ਭਾਵਨਾ ਤਾਂ ਬਹੁਤ ਚੰਗੀ ਸੀ, ਪਰ ਆਪਾਂ ਕਿਸੇ ਦਾ ਭਲਾ ਸਿਰਫ ਮੰਗ ਸਕਦੇ ਆ, ਉਹਨਾਂ ਦਾ ਭਲਾ ਕਰਨ ਵਾਲੇ ਪਰਮਪਿਤਾ ਪਰਮਾਤਮਾ ਜੀ ਨੇ ਅਤੇ ਉਹ ਖੁਦ ਨੇ, ਕਿਉਂਕਿ ਸਾਨੂੰ ਜੋ ਮਿਲਦਾ ਹੈ ਸਾਡੇ ਹੀ ਕਰਮਾਂ ਦਾ ਫਲ ਮਿਲਦਾ ਹੈ ਅਤੇ ਜੇਕਰ ਸਾਡੇ ਮਾੜੇ ਕਰਮਾਂ ਨੂੰ ਕੋਈ ਬਦਲ ਸਕਦਾ ਹੈ ਤਾਂ ਉਹ ਪਰਮਪਿਤਾ ਪਰਮਾਤਮਾ ਜੀ। ਇਸ ਕਰਕੇ ਜਿਹਦਾ ਵੀ ਆਪਾਂ ਭਲਾ ਚਾਹੁੰਦੇ ਆ ਨਾ, ਆਪਾਂ ਸਿਰਫ ਤੇ ਸਿਰਫ ਉਹਦੇ ਲਈ ਅਰਦਾਸ ਬੇਨਤੀ ਕਰ ਸਕਦੇ ਆ, ਉਹਨੂੰ ਸਲਾਹ ਦੇ ਸਕਦੇ ਆ, ਬਾਕੀ ਉਹਨੂੰ ਮਿਲਣਾ ਉਹਦੇ ਹੀ ਕਰਮਾਂ ਦਾ ਫਲ ਆ। ਮਹਾਂਪੁਰਖ ਜੀ ਕਹਿੰਦੇ ਜੋ ਵੀ ਸਾਡੇ ਨਾਲ ਚੰਗਾ ਮਾੜਾ ਹੁੰਦਾ ਹੈ, ਸਾਡੇ ਕਰਮਾਂ ਦਾ ਫਲ ਸਾਨੂੰ ਮਿਲਦਾ ਹੈ। ਜੇ ਅੱਜ ਮਾੜਾ ਹੋ ਰਿਹਾ ਹੈ, ਉਹਦੇ ਪਿੱਛੇ ਕੋਈ ਨਾ ਕੋਈ ਗਲਤੀ ਹੋਵੇਗੀ, ਕੋਈ ਅਣਗਹਿਲੀ ਹੋਵੇਗੀ, ਜਾਂ ਸਾਡਾ ਮਾੜਾ ਕਰਮ ਹੋਵੇਗਾ। ਅਤੇ ਮਾੜੇ ਕਰਮਾਂ ਨੂੰ ਬਦਲਣ ਦੇ ਲਈ ਉਹ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਸਾਨੂੰ ਦੁਆਵਾਂ ਅਸੀਸਾਂ ਖੱਟਣੀਆਂ ਚਾਹੀਦੀਆਂ ਨੇ ਅਤੇ ਦੁਆਵਾਂ ਅਸੀਸਾਂ ਸਾਨੂੰ ਉਦੋਂ ਮਿਲਦੀਆਂ ਨੇ ਜਦੋਂ ਆਪਾਂ ਸਹੀ ਸਮੇਂ ਤੇ ਸਹੀ ਇਨਸਾਨ ਦੀ ਮਦਦ ਕਰਦੇ ਹਾਂ, ਭਾਵ ਕਿ ਕਿਸੇ ਲੋੜਵੰਦ ਦੀ ਮਦਦ ਕਰਦੇ ਹਾਂ। ਜਿਵੇਂ ਮੰਨ ਲਓ ਕਿ ਕਿਸੇ ਬੰਦੇ ਨੂੰ ਇਸ ਵੇਲੇ ਭੁੱਖ ਲੱਗੀ ਆ, ਪਿਆਸ ਲੱਗੀ ਆ, ਤਾਂ ਉਹਦੇ ਮਨ ਦੇ ਵਿੱਚੋਂ ਸਾਡੇ ਲਈ ਅਸੀਸ ਤਾਂ ਨਿਕਲੇਗੀ ਜੇ ਅਸੀਂ ਉਹਨੂੰ ਉਸੇ ਵੇਲੇ ਪਾਣੀ ਦੇਵਾਂਗੇ, ਉਸੇ ਵੇਲੇ ਭੋਜਨ ਪ੍ਰਸ਼ਾਦਾ ਛਕਾਵਾਂਗੇ। ਪਰ ਜੇ ਆਪਾਂ ਉਹਨੂੰ ਕਹੀਏ ਵੀ ਨਾ ਭਾਈ, ਹੁਣ ਤਾਂ ਸਾਡੇ ਕੋਲ ਤੇਰੇ ਲਈ ਭੋਜਨ ਪਾਣੀ ਨਹੀਂ ਆ, ਪਰ ਤੂੰ ਕੁਝ ਦਿਨਾਂ ਬਾਅਦ ਸਾਡੇ ਘਰ ਦੇ ਵਿੱਚ ਆਵੀਂ, ਕਿਉਂਕਿ ਅਸੀਂ ਬਹੁਤ ਵੱਡੀ ਛਬੀਲ ਲਗਾ ਰਹੇ ਹਾਂ, ਬਹੁਤ ਵੱਡਾ ਲੰਗਰ ਲਗਾ ਰਹੇ ਹਾਂ, ਫਿਰ ਤੂੰ ਜਿੰਨਾ ਮਰਜ਼ੀ ਖਾਵੀਂ ਪੀਵੀਂ, ਭਾਵੇਂ ਘਰ ਵੀ ਲੈ ਜਾਵੀਂ। ਤਾਂ ਇੱਦਾਂ ਦੀ ਸੇਵਾ ਪ੍ਰਵਾਨ ਹੋ ਸਕਦੀ ਆ? ਕਦੇ ਵੀ ਨਹੀਂ। ਸੇਵਾ ਉਹੀ ਸਫਲ ਆ ਜਦੋਂ ਆਪਾਂ ਸਹੀ ਸਮੇਂ ਤੇ ਸਹੀ ਇਨਸਾਨ ਦੀ ਕਰਦੇ ਆ, ਭਾਵ ਕਿ ਜੋ ਵੀ ਲੋੜਵੰਦ ਆ ਉਹਦੀ ਲੋੜ ਦੇ ਮੁਤਾਬਕ ਸੇਵਾ ਕਰੀਏ, ਉਹਦੀ ਮਦਦ ਕਰੀਏ, ਤਾਂ ਉਹਦੇ ਮਨੋਂ ਸਾਡੇ ਲਈ ਸੱਚੀਆਂ ਦੁਆਵਾਂ ਅਸੀਸਾਂ ਨਿਕਲਦੀਆਂ ਨੇ। ਇਹ ਦੁਆਵਾਂ ਅਸੀਸਾਂ ਕਮਾਉਣੀਆਂ ਪੈਂਦੀਆਂ ਨੇ, ਇਹ ਖਰੀਦੀਆਂ ਨਹੀਂ ਜਾ ਸਕਦੀਆਂ, ਕਿਉਂਕਿ ਜੇ ਖਰੀਦੀਆਂ ਜਾ ਸਕਦੀਆਂ ਹੋਣ ਤਾਂ ਫਿਰ ਹਰ ਅਮੀਰ ਬੰਦਾ ਖਰੀਦ ਕੇ ਆਪਣੇ ਕੋਲ ਰੱਖ ਲਵੇ। ਇਹ ਤਾਂ ਚੰਗੇ ਕੰਮ ਕਰਕੇ, ਕਿਸੇ ਦੇ ਮਨ ਨੂੰ ਖੁਸ਼ੀ ਦੇ ਕੇ, ਕਿਸੇ ਦਾ ਭਲਾ ਕਰਕੇ ਸਾਨੂੰ ਮਿਲਦੀਆਂ ਨੇ। ਤਾਂ ਫਿਰ ਆਓ ਅੱਜ ਤੋਂ ਹੀ ਇਹ ਦੁਆਵਾਂ ਅਸੀਸਾਂ ਆਪਣੇ ਲਈ ਇਕੱਠੀਆਂ ਕਰੀਏ। ਸਭ ਤੋਂ ਪਹਿਲਾਂ ਅਸੀਸ ਸਾਡੇ ਮਾਂ-ਬਾਪ ਦੀ ਸਾਡੇ ਕੋਲ ਹੋਵੇ, ਸਾਡੇ ਬਜ਼ੁਰਗਾਂ ਦੀ ਅਸੀਸ ਸਾਡੇ ਕੋਲ ਹੋਵੇ। ਆਪਣੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰਨੀ ਆ, ਸੇਵਾ ਕਰਨੀ ਆ, ਕਿਉਂਕਿ ਜੇਕਰ ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ, ਉਹਨਾਂ ਦਾ ਸਤਿਕਾਰ ਕਰਦੇ ਹਾਂ, ਤਾਂ ਹੀ ਸਾਡੀ ਬਾਹਰ ਕੀਤੀ ਹੋਈ ਸੇਵਾ ਸਫਲ ਹੋਵੇਗੀ। ਤਾਂ ਸਭ ਤੋਂ ਪਹਿਲੀ ਅਸੀਸ ਬਜ਼ੁਰਗਾਂ ਦੀ, ਫਿਰ ਜੋ ਵੀ ਕੋਈ ਲੋੜਵੰਦ ਮਿਲਦਾ ਹੈ, ਲੋੜਵੰਦ ਦੇ ਵਿੱਚ ਇਨਸਾਨ ਵੀ ਹੋ ਸਕਦਾ ਹੈ, ਜੀਵ ਜੰਤੂ ਜਾਨਵਰ ਵੀ ਹੋ ਸਕਦੇ ਨੇ। ਜਿਸ ਵੀ ਤਰੀਕੇ ਦੇ ਨਾਲ ਆਪਾਂ ਕਿਸੇ ਦੀ ਵੀ ਮਦਦ ਕਰ ਸਕਦੇ ਹਾਂ, ਕੱਪੜੇ ਦੇ ਨਾਲ ਕਰ ਸਕਦੇ ਹਾਂ, ਰੋਟੀ ਪਾਣੀ ਦੇ ਨਾਲ ਕਰ ਸਕਦੇ ਹਾਂ, ਪੈਸੇ ਦੇ ਨਾਲ ਕਰ ਸਕਦੇ ਹਾਂ, ਕਿਸੇ ਬਿਮਾਰ ਨੂੰ ਜੋ ਪੈਸੇ ਦੀ ਕਮੀ ਕਰਕੇ ਦਵਾਈ ਨਹੀਂ ਲੈ ਰਿਹਾ ਉਹਦਾ ਇਲਾਜ ਕਰਾ ਕੇ ਉਹਦੀ ਮਦਦ ਕਰ ਸਕਦੇ ਹਾਂ। ਭਾਵ ਕਿ ਸੱਚੇ ਸੁੱਚੇ ਮਨ ਦੇ ਨਾਲ, ਸੱਚੀ ਨੀਅਤ ਦੇ ਨਾਲ, ਆਪਣੀ ਖੁਸ਼ੀ ਦੇ ਨਾਲ ਜੋ ਵੀ ਆਪਾਂ ਸੇਵਾ ਕਰਦੇ ਆ ਨਾ, ਉਹ ਸਤਿਗੁਰ ਸੱਚੇ ਪਾਤਸ਼ਾਹ ਨੂੰ ਪ੍ਰਵਾਨ ਆ। ਬਸ ਮਨ ਦੇ ਨਾਲ ਕਰੀਏ, ਕਰਕੇ ਪਛਤਾਵਾ ਨਹੀਂ ਕਰਨਾ। ਸੋ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ ਕਦੇ ਵੀ ਕਿਸੇ ਦੇ ਮਨ ਨੂੰ ਦੁਖਾਉਣਾ ਨਹੀਂ, ਬਲਕਿ ਕੁਝ ਚੰਗਾ ਸਿੱਖਣਾ ਹੈ। ਅਤੇ ਅੱਜ ਦੀ ਜੋ ਵੀ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ, ਕਹਾਣੀ ਭਾਵੇਂ ਕਾਲਪਨਿਕ ਆ, ਇਹਦੀਆਂ ਘਟਨਾਵਾਂ, ਇਹਦੇ ਪਾਤਰਾਂ ਵੱਲ ਨਹੀਂ ਜਾਣਾ, ਬਸ ਇਹਦੇ ਤੋਂ ਚੰਗੀ ਸਿੱਖਿਆ ਪ੍ਰਾਪਤ ਕਰ, ਬਸ ਇਹਦੀ ਸਿੱਖਿਆ ਵੱਲ ਜਾਣਾ ਹੈ। ਅਤੇ ਇਹਦੀ ਸਿੱਖਿਆ ਇਹ ਸਮਝਾਉਂਦੀ ਆ ਕਿ ਸਾਡੇ ਵੱਲੋਂ ਕੀਤਾ ਹੋਇਆ ਦਾਨ ਪੁੰਨ ਉਹੀ ਸਫਲਾ ਏ ਜੋ ਆਪਾਂ ਆਪਣੇ ਮਨ ਨਾਲ ਕਰਦੇ ਹਾਂ, ਖੁਸ਼ੀ ਨਾਲ ਕਰਦੇ ਹਾਂ, ਨਿਰਸਵਾਰਥ ਹੋ ਕੇ ਕਰਦੇ ਹਾਂ। ਅਤੇ ਸਭ ਤੋਂ ਪਹਿਲੀ ਸੇਵਾ ਸਾਡੇ ਘਰ ਤੋਂ ਸ਼ੁਰੂ ਹੁੰਦੀ ਆ, ਸਾਡੇ ਬੱਚੇ, ਸਾਡੇ ਬਜ਼ੁਰਗਾਂ ਤੋਂ। ਜੋ ਬੰਦਾ ਆਪਣੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਹੀ ਤਰੀਕੇ ਦੇ ਨਾਲ ਨਿਭਾ ਰਿਹਾ ਹੈ ਨਾ, ਉਹਦੀ ਹੀ ਕੀਤੀ ਹੋਈ ਸੇਵਾ ਸਫਲ ਆ। ਜੇਕਰ ਸਾਡੇ ਬੱਚੇ, ਸਾਡੇ ਬਜ਼ੁਰਗ ਕਿਸੇ ਚੀਜ਼ ਤੋਂ ਤਰਸ ਰਹੇ ਨੇ ਅਤੇ ਬਾਹਰ ਅਸੀਂ ਦਾਨੀ ਬਣੇ ਫਿਰਦੇ ਹਾਂ, ਤਾਂ ਫਿਰ ਉਹ ਸੇਵਾ ਸਫਲ ਨਹੀਂ ਹੋ ਸਕਦੀ।